27 ਕੁਇੰਟਲ ਪਲੱਸ ਕਿਸਾਨ ਉਸ ਦਾ ਝਾੜ ਦੱਸ ਰਹੇ ਨੇ। ਸਮਾਣਾ ਏਰੀਆ ਦੇ ਵਿੱਚ ਕੁਝ ਸਾਨੂੰ ਵੀਡੀਓ ਤੇ ਫੋਟੋਆਂ ਭੇਜੀਆਂ ਨੇ।
ਜੀ।
ਫੋਟੋ ਤਸਵੀਰ ਤੁਸੀਂ ਵੇਖ ਰਹੇ ਹੋ, ਬਕਾਇਦਾ ਕਿਸਾਨ ਵੀਰ ਉੱਥੇ ਜਾ ਕੇ ਪਤਾ ਕਰ ਸਕਦੇ ਨੇ। ਨਵਾਂ ਗਾਉਂ ਦੇ ਬਿਲਕੁਲ ਨੇੜੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਕਿਸਾਨ ਦੇ 6 ਏਕੜ ਦੇ ਵਿੱਚੋਂ, 6 ਕਿੱਲਿਆਂ ਦੇ ਵਿੱਚੋਂ ਅੱਧੀ ਟਰਾਲੀ ਹੋਈ ਹੈ।
ਹਾਂਜੀ। ਓਏ ਹੋਏ,
ਇੰਨਾ ਜ਼ਿਆਦਾ ਝਾੜ ਘੱਟ ਹੈ, ਬਹੁਤ ਹੀ ਬੁਰਾ ਹਾਲ ਹੈ ਜੀ।
ਇਹ ਤੇ ਬਹੁਤ ਮਾੜਾ ਹੋਇਆ ਜੀ।
ਵੀਰਾਂ ਨੂੰ ਹੋਰ ਖੁਸ਼ੀ ਭਰੀ ਖਬਰ ਦੱਸ ਦਿੰਦੇ ਆ।
ਹਾਂਜੀ।
ਇਹ ਜਿਹੜੀ ਖੁਸ਼ੀ ਭਰੀ ਖਬਰ ਹੈ, ਸਰਫੇਸ ਸੀਡਰ ਨਾਲ ਕਣਕ ਬੀਜਣ ਵਾਲੇ ਕਿਸਾਨਾਂ ਵਾਸਤੇ ਹੈ।
ਵਾਹ।
ਤੇ ਜਾਂ ਜਿਨ੍ਹਾਂ ਨੇ ਹੱਥ ਨਾਲ ਛੱਟਾ ਦਿੱਤਾ। ਇੱਥੋਂ ਦੇ ਪੰਜਾਬ ਦੇ ਕਿਸਾਨਾਂ ਨੂੰ ਚੂਨਾ ਲੱਗਦਾ ਹੈ।
ਉਹ ਕਿਸ ਤਰ੍ਹਾਂ?
ਮੈਂ ਖੁਦ ਵਿਦਿਸ਼ਾ ਦੇ ਵਿੱਚ ਘੁੰਮ ਫਿਰ ਕੇ ਆਇਆ, ਮੱਧ ਪ੍ਰਦੇਸ਼।
ਅੱਛਾ।
ਉੱਥੋਂ ਦੇ ਕਿਸਾਨ ਜਿਹੜੇ ਨੇ, ਜਿੰਨੀ ਖਾਦ ਪੰਜਾਬ ਵਾਲੇ ਪਾਉਂਦੇ ਨੇ ਹਰਿਆਣੇ ਦੇ, ਉਹ ਇਸ ਤੋਂ ਵੱਧ। ਝੂਠੀਆਂ ਸੱਚੀਆਂ ਖਬਰਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ। ਆੜਤੀਆਂ ਦਾ ਨਾਮ ਲੈ ਕੇ ਇਹ ਪ੍ਰਚਾਰਿਆ ਜਾਂਦਾ ਹੈ ਕਿ ਆੜਤੀ ਕਹਿੰਦੇ ਨੇ ਕਿ ਅਸੀਂ ਭਾਈ ਪੂਸਾ 44 ਤੋਂ ਬਿਨਾਂ ਦੂਜੀ ਕੋਈ ਵੈਰਾਈਟੀ ਨਹੀਂ ਲੈਣੀ, ਚਾਹੇ ਉਹ ਜਿਹੜੀ ਮਰਜ਼ੀ, ਆਪਾਂ ਨਾਮ ਨਹੀਂ ਚਲੋ ਹੁਣ ਇੱਥੇ ਲੈ ਰਹੇ।
ਜੀ ਜੀ।
ਜਿਹੜੇ ਸਰਕਾਰੀ ਧਿਰ ਹੈ ਜਾਂ ਸਰਕਾਰ ਹੈ, ਉਹ ਕਹਿ ਰਹੀ ਹੈ ਘੱਟ ਸਮਾਂ ਲੈਣ ਵਾਲੀਆਂ ਫਲਾਣੇ ਫਲਾਣੀਆਂ ਵੈਰਾਈਟੀਆਂ ਬੀਜੋ। ਪੂਸਾ 44 ਝਾੜ ਵਧੀਆ ਦਿੰਦੀ ਹੈ, ਕਿਸਾਨ ਨੂੰ ਲੱਗਦਾ ਮੈਂ ਸੁਰੱਖਿਅਤ ਹਾਂ, ਦੂਜਿਆਂ ਨਾਲੋਂ ਉਹਨੂੰ ਝਾੜ ਖਤ। ਮੈਂ ਪਹਿਲਾਂ ਹੀ ਦੱਸਿਆ ਕਿ 2 ਕੁਇੰਟਲ ਵੀ ਝਾੜ ਘਟ ਜਾਂਦਾ, ਕਿਸਾਨ ਨੂੰ ਉਹੀ ਪੈਦਾ ਹੋਣਾ ਹੁੰਦਾ।
ਜੀ।
ਜੇ ਉਹ 2 ਘਟ ਗਿਆ ਤਾਂ ਕਿਸਾਨ ਦਾ ਕਰਜ਼ਾ ਹੋਰ ਵੱਧ ਜਾਣਾ। ਸੁੱਚਾ ਸਿੰਘ ਦਾ ਕਿਰਦਾਰ ਵੀ ਨਿਭਾਉਂਦੇ ਨੇ ਆਕਾਸ਼ਵਾਣੀ ਪਟਿਆਲਾ ਤੇ, ਜਦੋਂ ਪ੍ਰੋਗਰਾਮ ਪੇਸ਼ ਕਰਦੇ ਨੇ ਕਿਸਾਨ ਬਾਣੀ।
ਹਾਂਜੀ।
ਮੋਹਰਾਣਾ ਜੀ, ਗੱਲ ਝਾੜ ਦੀ ਕਰੀਏ ਤਾਂ ਜਿਹੜੇ ਹੁਣ ਤੱਕ ਰੁਝਾਨ ਨੇ 826 ਵੈਰਾਈਟੀ ਹੈ, ਜਿਹਦਾ ਬਹੁਤ ਹੀ ਵੱਡੀ ਗਿਣਤੀ ਉਹ ਨੇ ਕਿਸਾਨ ਜਿਨ੍ਹਾਂ ਦਾ 65 ਤੋਂ 70 ਮਣ ਝਾੜ ਆਇਆ।
ਜੀ,
ਕਹਿ ਲਈਏ ਤਾਂ 24 25 ਕੁਇੰਟਲ, 27 28 ਕੁਇੰਟਲ ਤੱਕ ਜਿਹਾ ਕਿਸਾਨਾਂ ਨੇ ਦੱਸਿਆ।
ਅੱਛਾ। ਜੀ।
ਇਸੇ ਤਰ੍ਹਾਂ ਹੀ 187 ਵੈਰਾਈਟੀ ਹੈ, ਜਿਹਦਾ 65 70 ਮਣ ਦੇ ਵਿੱਚ ਦੱਸਿਆ ਜਾ ਰਿਹਾ ਬਠਿੰਡਾ ਏਰੀਆ ਦੇ ਵਿੱਚ।
ਜੀ, ਜੀ।
ਇਸੇ ਤਰ੍ਹਾਂ ਹੀ ਕੋਈ 1270 ਵੈਰਾਈਟੀ ਹੈ, ਹਰਿਆਣਾ ਦੇ ਵਿੱਚ ਬੀਜਾਂਦ ਹੋਈ ਹੋਵੇਗੀ, ਜਿਸ ਦਾ ਸਾਨੂੰ ਕਿਸਾਨਾਂ ਨੇ ਮੈਸੇਜ ਭੇਜਿਆ, ਉਹਨਾਂ ਦਾ ਝਾੜ 28 ਕੁਇੰਟਲ ਪਲੱਸ ਦੱਸਿਆ ਜਾ ਰਿਹਾ ਹੈ।
ਜੀ, ਅੱਛਾ ਜੀ।
ਬਾਕੀ ਉੱਥੋਂ ਦੀ ਮਿੱਟੀ ਪਾਣੀ ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕੋਈ ਵੀ ਫਸਲ ਜਿਹੜੀ ਵੀ ਹੈ, ਸਾਰੀਆਂ ਹੀ ਚੰਗੀਆਂ ਨੇ, ਪਰ ਮਿੱਟੀ ਪਾਣੀ ਅਹਿਮ ਰੋਲ ਨਿਭਾਉਂਦਾ ਤੇ ਉੱਥੋਂ ਦਾ ਜਲਵਾਯੂ, ਉਸ ਏਰੀਏ ਦਾ ਜਲਵਾਯੂ ਕਿਵੇਂ ਦਾ।
ਜੀ, ਜੀ,
ਅੱਗੇ ਆਪਾਂ ਗੱਲ ਕਰੀਏ 327 ਵੈਰਾਈਟੀ ਕਣਕ ਦੀ, ਇਹਦਾ ਝਾੜ 24 ਕੁਇੰਟਲ ਦੇ ਲਗਭਗ ਕਿਸਾਨ ਦੱਸ ਰਹੇ ਨੇ।
ਜੀ, ਜੀ।
187 ਵੈਰਾਈਟੀ, ਇਸ ਦਾ ਝਾੜ ਜਿਹੜਾ ਲਗਭਗ 63 64 ਮਣ ਦੱਸਿਆ ਜਾ ਰਿਹਾ।
ਜੀ।
ਇਸੇ ਤਰ੍ਹਾਂ ਹੀ 826 ਵੈਰਾਈਟੀ ਗੁਰੂ ਹਰਸਹਾਏ ਤੋਂ ਕਿਸਾਨ ਵੀਰਾਂ ਨੇ ਸਾਨੂੰ ਮੈਸੇਜ ਭੇਜਿਆ, ਜਿਨ੍ਹਾਂ ਦਾ ਝਾੜ ਜਿਹੜਾ 65 ਮਣ ਦੇ ਲਗਭਗ ਹੈ, ਕਹਿ ਲਈਏ ਤਾਂ 26 ਕੁਇੰਟਲ ਦੇ ਨੇੜੇ ਤੇੜੇ।
ਜੀ ਜੀ, ਠੀਕ ਹੈ।
ਇਸੇ ਤਰ੍ਹਾਂ ਹੀ ਰਕਸ਼ਾ 999 ਵੈਰਾਈਟੀ ਹੈ, ਜਿਹਦਾ ਕਿਸਾਨ ਵੀਰਾਂ ਨੇ, ਦੋ ਕਿਸਾਨ ਵੀਰਾਂ ਨੇ ਮੈਸੇਜ ਭੇਜਿਆ, ਇੱਕ ਦਾ ਝਾੜ ਜਿਹੜਾ ਉਹ 62 63 ਮਣ ਹੈ ਤੇ ਇੱਕ 65 66 ਮਣ ਦੇ ਨੇੜੇ ਤੇੜੇ ਦੱਸ ਰਹੇ ਨੇ।
ਜੀ,
ਇਸੇ ਤਰ੍ਹਾਂ ਹੀ 272 ਵੈਰਾਈਟੀ ਹੈ ਕਣਕ ਦੀ, 27 ਕੁਇੰਟਲ ਪਲੱਸ ਕਿਸਾਨ ਉਸ ਦਾ ਝਾੜ ਦੱਸ ਰਹੇ ਨੇ। ਸਮਾਣਾ ਏਰੀਆ ਦੇ ਵਿੱਚ ਕੁਝ ਸਾਨੂੰ ਵੀਡੀਓ ਤੇ ਫੋਟੋਆਂ ਭੇਜੀਆਂ ਨੇ।
ਜੀ।
ਫੋਟੋ ਤਸਵੀਰ ਤੁਸੀਂ ਵੇਖ ਰਹੇ ਹੋ, ਬਕਾਇਦਾ ਕਿਸਾਨ ਵੀਰ ਉੱਥੇ ਜਾ ਕੇ ਪਤਾ ਕਰ ਸਕਦੇ ਨੇ। ਨਵਾਂ ਗਾਉਂ ਦੇ ਬਿਲਕੁਲ ਨੇੜੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਕਿਸਾਨ ਦੇ 6 ਏਕੜ ਦੇ ਵਿੱਚੋਂ, 6 ਕਿੱਲਿਆਂ ਦੇ ਵਿੱਚੋਂ ਅੱਧੀ ਟਰਾਲੀ ਹੋਈ ਹੈ।
ਹਾਂਜੀ। ਓਏ ਹੋਏ,
ਇੰਨਾ ਜ਼ਿਆਦਾ ਝਾੜ ਘੱਟ ਹੈ, ਬਹੁਤ ਹੀ ਬੁਰਾ ਹਾਲ ਹੈ ਜੀ।
ਇਹ ਤੇ ਬਹੁਤ ਮਾੜਾ ਹੋਇਆ ਜੀ।
ਤੇ ਇਸ ਦੇ ਨਾਲ ਨਾਲ ਜਿਹੜਾ ਇੰਨਾ ਝਾੜ ਘੱਟ ਆ ਰਿਹਾ ਬਹੁਤੇ ਥਾਵਾਂ ਤੇ, ਉਹ ਸਾਰੇ ਕਿਸਾਨਾਂ ਦੀ ਲਗਭਗ ਇੱਕੋ ਜਿਹੀ ਰਾਏ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਅਗੇਤੀ ਕਣਕ ਬੀਜੀ ਹੈ।
ਅੱਛਾ
ਜਦੋਂ ਬਹੁਤੀਆਂ ਅਗੇਤੀਆਂ ਬੀਜੀਆਂ ਗਈਆਂ ਨੇ 25 ਅਕਤੂਬਰ ਤੋਂ ਲਗਭਗ ਪਹਿਲਾਂ, 25-28 ਅਕਤੂਬਰ ਤੱਕ ਵੀ ਜਿਹੜੀਆਂ ਨੇ ਬਹੁਤੇ ਥਾਵਾਂ ਤੇ ਝਾੜ ਘੱਟ ਹੈ।
ਜੀ।
ਜਿਹੜੀ ਅਕਤੂਬਰ ਦੇ ਅਖੀਰ ਨਵੰਬਰ ਦੇ ਪਹਿਲੇ ਹਫ਼ਤੇ 'ਚ ਹੈ, ਉਹ ਝਾੜ ਦਾ ਕਮਾਲ ਕਰ ਰਹੀਆਂ ਨੇ, ਮਤਲਬ ਰਿਕਾਰਡ ਕਾਇਮ ਕਰ ਰਹੀਆਂ ਨੇ ਇਸ ਵਾਰ।
ਜੀ ਜੀ, ਬਹੁਤ ਫਰਕ ਹੈ ਤੇ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ ਨਾ ਝਾੜਾਂ ਦੇ ਵਿਚਕਾਰ।
ਜੀ। ਤੇ ਦੂਜਾ ਹੁਣ ਇੱਥੇ ਵੀ ਇੱਕ ਵੈਰਾਈਟੀਆਂ ਦਾ ਫਰਕ ਪੈ ਰਿਹਾ ਮੋਹਰਾਣਾ।
ਜੀ।
ਕਿਸਾਨ ਵੀਰਾਂ ਨੂੰ ਵੀ ਅਸੀਂ ਇੱਕ ਅਪੀਲ ਕਰਾਂਗੇ ਕਿ ਇਸ ਪੁਆਇੰਟ ਨੂੰ ਕਾਪੀ ਤੇ ਲਿਖ ਲਿਆ ਜਾਵੇ ਤਾਂ ਕਿ ਤੁਸੀਂ ਕਿਸੇ ਕਿਸਮ ਦੇ ਨੁਕਸਾਨ ਤੋਂ ਬਚ ਸਕੋ, ਕਿਉਂਕਿ ਕਿਸਾਨ ਨੂੰ ਅਸਲ 'ਚ ਜਿਹੜੇ 20 ਕੁਇੰਟਲ ਤੋਂ ਉੱਪਰ ਦਾ ਝਾੜ ਹੁੰਦਾ, 2-4 ਕੁਇੰਟਲ, ਉਹੀ ਅਸਲ 'ਚ ਨੈੱਟ ਪ੍ਰੋਫਿਟ ਹੁੰਦਾ ਖੇਤੀ ਤੇ, ਕੋਈ ਵੀ ਜੇ ਹਿਸਾਬ ਲਾਵੇ ਜੀ।
ਹਾਂ, ਜ਼ਾਹਿਰ ਹੈ, ਬਿਲਕੁਲ ਜੀ।
ਜੇਕਰ ਤੁਹਾਡੇ ਕੋਲ ਕੋਈ ਕਣਕ ਦੀ ਵੈਰਾਈਟੀ ਹੈ ਜਿਹੜੀ ਮੰਨ ਲਓ 150 ਦਿਨ ਲੈ ਰਹੀ ਹੈ, 150 ਦਿਨ ਪੱਕਣ 'ਚ ਲੈ ਰਹੀ ਹੈ, ਤਾਂ ਉਸ ਦਾ ਨਵੰਬਰ ਦਾ ਪਹਿਲਾ ਹਫ਼ਤਾ ਬਿਲਕੁਲ ਸਹੀ ਹੈ।
ਜੀ। ਠੀਕ ਹੈ ਜੀ।
ਜੇਕਰ ਵੈਰਾਈਟੀ ਜਿਹੜੀ ਹੈ ਉਸ ਤੋਂ ਘੱਟ ਸਮਾਂ ਲੈ ਰਹੀ ਹੈ, ਉਸ ਨੂੰ ਤੁਸੀਂ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਵੀ ਅੱਗੇ ਕਰ ਸਕਦੇ ਹੋ।
ਜੀ ਜੀ।
ਕਹਿਣ ਤੋਂ ਭਾਵ 5-6 ਨਵੰਬਰ ਤੋਂ ਲੈ ਕੇ ਅੱਗੇ 15-20 ਨਵੰਬਰ ਤੱਕ ਇੱਧਰ ਨੂੰ ਲਿਜਾ ਸਕਦੇ ਹੋ।
ਹੂੰ।
ਇਸ ਵਾਰ ਝਾੜ ਘੱਟ ਹੋਣ ਦਾ ਕਾਰਨ ਅਗੇਤੀਆਂ ਵੈਰਾਈਟੀਆਂ, ਲੰਬਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ, ਜਿਨ੍ਹਾਂ ਦਾ ਬੁਰਾ ਅਸਰ ਪਿਆ, ਸਭ ਤੋਂ ਵੱਧ ਧੁੰਦ ਪੈਣਾ।
ਹਾਂ ਜੀ
ਲਗਭਗ 1.75 ਮਹੀਨੇ ਪੰਜਾਬ ਦੇ ਵਿੱਚ ਸੂਰਜ ਨਹੀਂ ਦਿਸਿਆ।
ਜੀ ਜੀ।
ਹਰਿਆਣੇ ਵਾਲੇ ਕਿਸਾਨ ਵੀਰਾਂ ਨਾਲ ਵੀ ਇਸੇ ਸਥਿਤੀ ਨਾਲ ਦੋ ਚਾਰ ਹੋਣਾ ਪਿਆ। ਇਸੇ ਤਰ੍ਹਾਂ ਹੀ ਯੂਪੀ ਦੇ ਵਿੱਚ ਉੱਥੇ ਥੋੜ੍ਹਾ ਜਿਹਾ ਘੱਟ ਕਿਸਾਨਾਂ ਨੂੰ ਇਸ ਦਾ ਸਾਹਮਣਾ ਕਰਨਾ ਪਿਆ। ਉੱਤਰਾਖੰਡ ਤੋਂ ਸਾਨੂੰ ਕਿਸਾਨ ਸੁਣ ਰਹੇ ਹੋਣਗੇ ਇਸ ਵਕਤ ਆਪਾਂ ਨੂੰ ਬਾਈ ਜੀ, ਤੇ ਉਹਨਾਂ ਦਾ ਵੀ ਝਾੜ ਦੇ ਉੱਪਰ ਆਪਣੇ ਨਾਲੋਂ ਉਹਨਾਂ ਦਾ ਵਖਰੇਵਾਂ ਹੈ।
ਜੀ ਜੀ ਜੀ
ਉੱਥੋਂ ਦਾ ਧਰਾਤਲ ਮਿੱਟੀ ਪਾਣੀ ਤੇ ਹਰਿਆਣੇ ਦਾ ਤੇ ਯੂਪੀ ਦਾ।
ਜੀ ਜੀ ਜੀ।
ਤੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਨੇ 826 ਵੈਰਾਈਟੀ ਮੁਕਤਸਰ ਸਾਹਿਬ ਵੱਲ ਬੀਜੀ ਹੈ, ਉਸ ਦਾ ਝਾੜ ਤੇ ਪਟਿਆਲਾ ਜ਼ਿਲ੍ਹਾ ਤੇ ਇਸੇ ਤਰ੍ਹਾਂ ਹੀ ਮਲੇਰਕੋਟਲਾ, ਇਹਨਾਂ ਦਾ ਆਪਸ ਦੇ ਵਿੱਚ ਹੀ ਮੇਲ ਨਹੀਂ ਖਾਂਦਾ।
ਜੀ। ਜੀ,
ਉੱਥੇ ਮਿੱਟੀ ਪਾਣੀ ਉਹਦੀ ਕਿਸਮ ਫਰਕ ਹੈ ਜੀ।
ਹਾਂ, ਫਰਕ ਹੈ ਜੀ, ਦੂਰੀ ਹੈ
ਤੇ ਇਸੇ ਤਰ੍ਹਾਂ ਹੀ ਇਸ ਸਾਈਡ ਤੇ ਪਟਿਆਲਾ ਮਲੇਰਕੋਟਲਾ ਸਾਈਡ ਇੱਧਰ ਫਰਕ ਹੈ।
ਜੀ। ਹੂੰ।
ਇੱਕ ਹੋਰ ਨੋਟ ਕਰ ਲੈਣ ਕਿਸਾਨ ਵੀਰ, ਜਿੱਥੇ ਵੀ ਕੋਈ ਨਦੀ ਵਹਿੰਦੀ ਹੈ, ਕੋਈ ਨਹਿਰ ਲੰਘ ਰਹੀ ਹੈ, ਉਹਦੇ ਨੇੜੇ ਜਿਹੜੀ ਵੀ ਫਸਲ ਕਿਸਾਨ ਵੀਰ ਬੀਜਦੇ ਨੇ, ਉਹ ਧਿਆਨ ਦੇਣ, ਖੇਤੀ ਮਾਹਿਰਾਂ ਨੂੰ ਜ਼ਰੂਰ ਮਿਲਣ, ਵਧੀਆ ਕਿਸਾਨਾਂ ਨੂੰ ਮਿਲ ਕੇ ਫੇਰ ਉਹ ਫਸਲ ਦੀ ਬਿਜਾਈ ਕਰਨ।
ਹੂੰ ਜੀ, ਹੂੰ
ਜਿਹੜਾ ਵੀ ਕਿਸਾਨ ਵੀਰ ਘੱਗਰ ਦੇ ਨੇੜੇ, ਖਾਸ ਕਰਕੇ ਨਹਿਰ ਦੇ ਨੇੜੇ, ਕਣਕ ਦੇ ਨਾਲ ਨਾਲ ਜਿਹੜੇ ਝੋਨਾ ਬੀਜਦੇ ਨੇ, ਝੋਨਾ ਜਿਵੇਂ ਮੁੱਛਲ ਵੈਰਾਈਟੀ ਹੈ, ਉਹਦਾ ਝਾੜ ਜ਼ਿਆਦਾ ਆਉਂਦਾ ਮੋਹਰਾਣਾ ਜੀ।
ਜੀ, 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 ਹੂੰ
ਇਹ ਵਿਗਿਆਨੀਆਂ ਦਾ ਮੈਟਰ ਹੈ, ਉਹ ਦੱਸਣਗੇ, ਕਿਉਂਕਿ ਪਾਣੀ 'ਚ ਖਣਿਜ ਪਦਾਰਥ ਹੁੰਦੇ ਨੇ, ਗਾਬ ਵੀ ਹੁੰਦੀ, ਗਾਰ ਵੀ ਹੁੰਦੀ, ਕਿਸਾਨ ਪਰੇਸ਼ਾਨ ਵੀ ਹੁੰਦੇ ਨੇ, ਪਰ ਝਾੜ ਜਿਹੜਾ ਵੱਧ ਵੀ ਨਿਕਲਦਾ।
ਜੀ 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 ਜੀ, ਹੂੰ ਜੀ।
ਤੇ ਦੂਜੇ ਪਾਸੇ ਜੇਕਰ ਇਸ ਏਰੀਏ ਦੀ ਗੱਲ ਕੀਤੀ ਜਿੱਥੇ ਆਪਾਂ ਖੜ੍ਹੇ ਹਾਂ, ਪਟਿਆਲੇ ਏਰੀਏ ਦੇ ਇੱਥੇ ਮੁੱਛਲ ਹੋਵੇ ਚਾਹੇ ਬਾਸਮਤੀ ਕੋਈ ਹੋਰ ਵੈਰਾਈਟੀ ਹੈ, ਉਹਦਾ ਝਾੜ ਉਹਨਾਂ ਨਾਲੋਂ ਘੱਟ ਰਹਿੰਦਾ।
ਜੀ ਜੀ, ਹੂੰ
ਕਈ ਕਿਸਾਨ ਵੀਰ ਕਹਿ ਦਿੰਦੇ ਨੇ, ਜਿਵੇਂ ਹੁਣ ਹੈ ਇੱਕ ਦੋ ਕਿਸਾਨ ਉਹ ਵੀ ਨੇ ਜਿਹੜੇ ਦੱਸ ਰਹੇ ਨੇ ਕਿ 28 ਤੋਂ ਉੱਪਰ, 28 ਕੁਇੰਟਲ ਤੋਂ ਕਣਕ ਦਾ ਝਾੜ ਆ ਰਿਹਾ।
ਜੀ।
ਜਿਹੜੇ ਕਿਸਾਨ ਦੀ ਤੁਹਾਨੂੰ ਗੱਲ ਦੱਸੀ ਕਿ 6 ਕਿੱਲਿਆਂ ਦੇ ਵਿੱਚੋਂ ਅੱਧੀ ਟਰਾਲੀ ਹੋਈ ਹੈ ਜੀ, ਉਹ ਬੰਦਾ ਉਹ 'ਤੇ ਯਕੀਨ ਕਿਵੇਂ ਕਰੇਗਾ?
ਅੱਧੀ ਟਰਾਲੀ ਮਸਾਂ ਭਰੀ ਜਿਹਨੂੰ ਕਹਿੰਦੇ ਆ। ਹੂੰ
ਪਰ ਜਿਹੜਾ ਮੇਨ ਇਹ 'ਚ ਪੁਆਇੰਟ ਹੈ ਕਿ ਅਗੇਤੀ ਬੀਜੀ ਤੇ ਜਿਹੜੀ ਵੈਰਾਈਟੀ 160 ਦੇਣ ਵਾਲੀ ਸੀ, ਇੱਕ ਵੈਰਾਈਟੀ ਤੁਹਾਡੇ ਕੋਲ 148 ਤੋਂ 50 ਦਿਨ ਲੈਣ ਵਾਲੀ, ਇੱਕ 160 ਦਿਨ ਲੈਣ ਵਾਲੀ।
ਜੀ, ਹਾਂ ਜੀ, ਹਾਂ ਜੀ,
ਜਿਹੜੀ 160 ਦੇਣ ਵਾਲੀ ਹੈ, ਉਹ ਜਦੋਂ ਨਿਸਰਨ ਲੱਗਦੀ ਹੈ, ਪੱਕਣ ਦੇ ਵਿੱਚ, ਨਿਸਰਨ ਤੋਂ ਪੱਕਣ ਦੇ ਵਿੱਚ ਲੰਬਾ ਟਾਈਮ ਲੈਂਦੀ ਹੈ।
ਜੀ, ਜੀ, ਹਾਂ ਜੀ ਜੀ ਜੀ, ਹੂੰ
ਤੇ ਜਿਹੜਾ ਦੁੱਧ ਹੈ, ਦਾਣੇ 'ਚ ਦੁੱਧ ਆ ਬਣਦਾ, ਜੇਕਰ ਤਪਸ਼ ਬਹੁਤ ਹੈ ਤਾਂ ਵੀ ਬੁਰਾ ਅਸਰ ਪਊ, ਜੇ ਧੁੰਦ ਲਗਾਤਾਰ ਪਈ ਰਹੀ ਹੈ ਤਾਂ ਦਾਣੇ ਦੇ ਵਿਕਾਸ ਦੇ ਵਿੱਚ, ਦੁੱਧ ਬਣਨ ਦੇ ਵਿੱਚ, ਵਿਕਾਸ ਦੇ ਵਿੱਚ ਅੜਚਣ ਆਏਗੀ, ਫਰਕ ਪੈਣਾ ਹੀ ਪੈਣਾ ਜੀ।
ਜੀ, ਪਿਆ ਉਹ ਅਸਰ ਪਿਆ।
ਹੁਣ ਇੱਕ ਕਿਸਾਨ ਵੀਰਾਂ ਨੂੰ ਹੋਰ ਹੈ ਖੁਸ਼ੀ ਭਰੀ ਖਬਰ ਦੱਸ ਦਿੰਦੇ ਆ।
ਹਾਂਜੀ,
ਇਹ ਜਿਹੜੀ ਖੁਸ਼ੀ ਭਰੀ ਖਬਰ ਹੈ, ਸਰਫੇਸ ਸੀਡਰ ਨਾਲ ਕਣਕ ਬੀਜਣ ਵਾਲੇ ਕਿਸਾਨਾਂ ਵਾਸਤੇ ਹੈ, ਤੇ ਜਾਂ ਜਿਨ੍ਹਾਂ ਨੇ ਹੱਥ ਨਾਲ ਛੱਟਾ ਦਿੱਤਾ ਹੈ।
ਵਾਹ ਜੀ,
ਹੱਥ ਨਾਲ ਛੱਟਾ ਦੇਣ ਵਾਲੇ ਕਿਸਾਨ ਸਰਫੇਸ ਸੀਡਰ ਵਾਲੇ ਕਿਸਾਨਾਂ ਤੋਂ ਥੋੜ੍ਹਾ ਜਿਹਾ ਪਿੱਛੇ ਨੇ।
ਹੂੰ
ਉਹਦੀ ਵਜ੍ਹਾ ਇਹ ਹੈ ਕਿ ਜਦੋਂ ਹੱਥ ਨਾਲ ਛੱਟਾ ਮਾਰਦੇ ਆ ਤਾਂ ਉਸ ਟਾਈਮ ਕਿਤੇ ਕਣਕ ਵੱਧ ਡਿੱਗ ਜਾਂਦੀ ਹੈ, ਕਿਤੇ DAP ਵੱਧ ਡਿੱਗ ਜਾਂਦਾ, ਕਿਤੇ ਘੱਟ ਡਿੱਗਦੇ ਨੇ, ਦੈੜੀਆਂ ਰਹਿ ਜਾਂਦੀਆਂ ਨੇ, ਤੱਲੀਆਂ ਕਹਿ ਦਈਏ, ਧੋੜੀਆਂ ਕਹਿ ਜਾਂਦੇ ਨੇ, ਉਹ ਰਹਿ ਜਾਂਦੇ ਨੇ।
ਹੂੰ ਜੀ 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 ਜੀ,
ਤੇ ਕਿਤੇ ਜਿੱਥੇ ਸੰਘਣੀ ਹੁੰਦੀ ਹੈ ਉੱਥੇ ਸਿੱਟੇ ਨਹੀਂ, ਸਿੱਟੀਆਂ ਬਣਦੀਆਂ ਨੇ, ਉਹ ਵੀ ਮਾਜੂ ਰਹਿ ਜਾਂਦੀਆਂ ਨੇ, ਉਹਦਾ ਬੁਰਾ ਅਸਰ ਪੈਂਦਾ।
ਹੂੰ ਹੂੰ ਠੀਕ ਹੈ ਜੀ ਜੀ,
ਸਰਫੇਸ ਸੀਡਰ ਵਾਲੇ ਜਿੱਥੇ ਜਿੱਥੇ ਵੀ ਛੱਟਾ ਦੇ ਕੇ ਜਾਂ ਸਰਫੇਸ ਸੀਡਰ ਨਾਲ ਧਰਤੀ ਦੀ ਉੱਪਰਲੀ ਤਹਿ ਤੇ ਜਦੋਂ ਕਣਕ ਦੀ ਬਿਜਾਈ ਹੁੰਦੀ ਹੈ, ਉਹਦੇ 'ਚ ਮੇਨ ਪੁਆਇੰਟ ਹੁੰਦਾ ਹੈ ਕਿ ਜਿਹੜੀ ਕਣਕ ਦਾ ਦਾਣਾ ਹੈ ਕੁਦਰਤੀ ਤਰੀਕੇ ਨਾਲ ਤਿਆਰ ਹੁੰਦਾ ਹੈ, ਬੰਦੇ ਦੇ ਹੱਥ ਉਹਨੂੰ ਨਹੀਂ ਲੱਗਿਆ, ਇਨਸਾਨ ਨੇ ਟੈਕਨੀਕਲ ਉਹਦੇ 'ਚ ਕੋਈ ਪੰਗਾ ਨਹੀਂ ਲਿਆ, ਛੇੜਛਾੜ ਨਹੀਂ ਕਰੀ ਜੀ।
ਹੂੰ ਬਿਲਕੁਲ, ਆਹ ਹੋਈ ਗੱਲ, ਬਿਲਕੁਲ ਸਹੀ ਹੋਇਆ ਤਰੀਕਾ।
ਉਸ ਦਾਣਾ ਜਿਹੜਾ ਹੈ ਉਸ ਨੇ ਆਪਣੇ ਕੁਦਰਤ ਦੇ ਆਸਰਾ ਲੈ ਕੇ ਆਪਣੇ ਦਮ ਤੇ ਜੜ੍ਹਾਂ ਬਣਾਉਣੀਆਂ ਹੁੰਦੀਆਂ ਨੇ।
ਹੂੰ ਵਾਹ
ਤੇ ਉਹ ਜਿਹੜੀ ਧਰਤੀ ਜਿੱਥੇ ਆਪਾਂ ਖੇਤ 'ਚ ਖੜ੍ਹੇ ਹਾਂ, ਇੱਥੇ ਹੁਣ ਕਣਕ ਦੀ ਵਢਾਈ ਹੋ ਚੁੱਕੀ ਹੈ।
ਜੀ,
ਇੱਥੇ ਇੰਨੀ ਇੱਕ 2-3 ਇੰਚ ਦੀ ਲੇਅਰ ਹੈ ਜ਼ਮੀਨ ਦੀ, ਜਿਹਦੇ ਵਿੱਚ ਇਸ ਫਸਲ ਦੀਆਂ ਜੜ੍ਹਾਂ ਗਈਆਂ ਹੋਈਆਂ ਨੇ।
ਜੀ ਜੀ,
ਜਦੋਂ ਫਸਲ ਨੂੰ 2 ਮਹੀਨੇ ਬਾਅਦ ਅਸੀਂ ਖਾਦ ਦੀ ਪਾਉਣੀ ਬੰਦ ਕਰ ਦਿੰਦੇ ਹਾਂ, ਉਸ ਤੋਂ ਬਾਅਦ 'ਚ ਕੀ ਹੁੰਦਾ, ਜਿਹੜੇ ਕੁਦਰਤੀ ਕੀੜੇ ਮਕੌੜੇ ਨੇ ਉਹ ਪਣਪਣ ਲੱਗ ਜਾਂਦੇ ਨੇ, ਉਹਨਾਂ ਦਾ ਵਿਕਾਸ ਹੁੰਦਾ, ਵਾਧਾ ਹੁੰਦਾ।
ਹਾਂ, ਠੀਕ ਹੈ,
ਮੋਰੀਆਂ ਜਿਹੀਆਂ ਹੁੰਦੀਆਂ ਨੇ, ਤੁਸੀਂ ਇਸ ਖੇਤ 'ਚ ਵੀ ਵੇਖ ਲਓ ਧਿਆਨ ਨਾਲ, ਤੁਹਾਨੂੰ ਮੋਰੀਆਂ ਦਿਸਣਗੀਆਂ।
ਬਿਲਕੁਲ ਬਿਲਕੁਲ ਜੀ,
ਜਦੋਂ ਆਪਾਂ ਇਸੇ ਤਰ੍ਹਾਂ ਦੀ ਹਾਲਤ ਦੇ ਵਿੱਚ ਝੋਨਾ ਵੱਢ ਕੇ ਕਣਕ ਨੂੰ ਬੀਜਦੇ ਹਾਂ, ਤਾਂ ਜਿਹੜਾ ਕਣਕ ਦਾ ਪੌਦਾ ਹੈ, ਬੀਜ ਹੈ, ਉਹਨੂੰ ਬੜਾ ਪੋਲਾ ਮਾਹੌਲ ਮਿਲਦਾ ਪਹਿਲਾਂ ਉੱਪਰੋਂ।
ਜੀ ਜੀ, ਹਾਂ
ਇੰਨੇ ਚਿਰ ਨੂੰ ਜਦੋਂ ਇੰਨੀ ਇੰਨੀਆਂ ਜੜ੍ਹਾਂ ਕੱਢ ਲੈਂਦਾ ਹੈ, ਬਣਾ ਲੈਂਦਾ ਹੈ, ਅੱਗੇ ਜਿੱਥੇ ਸਖਤ ਲੇਅਰ ਹੈ ਉੱਥੇ ਉਹ ਧੱਕ ਕੇ ਆਪਣੀ ਜੜ੍ਹਾਂ ਨੂੰ ਲੈ ਜਾਂਦਾ ਪਾਣੀ ਖਿੱਚਣ ਵਾਸਤੇ।
ਜੀ ਜੀ, ਹੂੰ, ਉੱਥੇ ਆਪਣਾ ਜ਼ੋਰ ਲਗਾਉਂਦਾ ਉਹ।
ਪਾਣੀ ਦੇ ਜਿੱਥੇ ਆਮ ਰੂਟੀਨ 'ਚ ਇੱਥੇ ਮੰਨ ਲਓ 7 ਪਾਣੀ ਲਗਭਗ ਲੱਗੇ ਨੇ, 6 ਲੱਗੇ ਨੇ, ਉਹਦੇ 'ਚ 4 ਜਾਂ 5 ਲੱਗਣਗੇ।
ਜੀ ਜੀ,
2 ਪਾਣੀਆਂ ਦੀ ਬਚਤ, ਮਸ਼ੀਨਰੀ ਉਹਨਾਂ ਕਿਸਾਨਾਂ ਨੇ ਨਹੀਂ ਤੋੜੀ, ਮਜ਼ਬੂਤ ਵਿਕਾਸ ਹੈ ਜੜ੍ਹਾਂ ਦਾ, ਜਿਹਦੀ ਵਜ੍ਹਾ ਤੋਂ ਬੂਟਾ ਡਿੱਗਦਾ ਹੀ ਨਹੀਂ, ਹਨੇਰੀ ਜਿੰਨੀ ਮਰਜ਼ੀ ਆਈ ਜਾਵੇ, ਜਿੰਨਾ ਮਰਜ਼ੀ ਮੌਸਮ ਖਰਾਬ।
ਹੂੰ ਹੂੰ, ਜੀ। ਵਾਹ ਜੀ, ਇਹ ਤੇ ਫਿਰ ਸਰਫੇਸ ਸੀਡਰ ਦੀ ਜਿਹੜੀ ਬਿਜਾਈ ਆ, ਉਹ ਤੇ ਵਰਦਾਨ ਹੋਈ ਨਾ ਫਿਰ।
ਜੀ ਵਰਦਾਨ ਹੈ। ਕੋਈ ਆਈਸ਼ਰ ਟਰੈਕਟਰ ਵਾਲਾ ਜਿਹਦੇ ਕੋਲ ਆਈਸ਼ਰ ਹੈ, ਮੈਂ ਮਾਫੀ ਚਾਹਾਂਗਾ ਜਿਨ੍ਹਾਂ ਕੋਲ ਛੋਟਾ ਟਰੈਕਟਰ ਹੋਰ ਬੜੇ ਨੇ ਛੋਟੇ, ਮਹਿੰਦਰਾ ਦੇ ਨੇ, ਫੋਰਡ ਵਾਲਿਆਂ ਦੇ ਨੇ, ਸੋਨਾਲੀਕਾ, ਜੌਨ ਡੀਅਰ ਸਭ ਦੇ ਹੈਗੇ ਨੇ।
ਹਾਂ ਹਾਂਜੀ, ਹਾਂ ਜੀ, ਹਾਂਜੀ
ਜਿਨ੍ਹਾਂ ਕੋਲ ਛੋਟਾ ਟਰੈਕਟਰ ਹੈ ਜਿਹੜਾ ਵੱਡੇ ਸੰਦਾਂ ਨੂੰ ਨਹੀਂ ਖਿੱਚ ਸਕਦਾ, ਸੁਪਰ ਸੀਡਰ ਨੂੰ, ਕਿਸਾਨ ਦੀ ਬੱਚਤ ਹੈ ਮਸ਼ੀਨਰੀ ਤੋਂ ਵੱਡੀ ਤੋਂ।
ਜੀ, ਹੂੰ, ਜੀ, ਹੂੰ,
ਤੇ ਦੂਜਾ ਜਿਹੜਾ ਟਰੈਕਟਰ ਵੀ ਹੈਗਾ ਉਹਦੇ ਕੋਲ, ਉਹਦਾ ਵਿਹਲਾ ਖੜਾ ਇੱਕ ਕਿਸਮ ਦਾ, ਉਹਨੇ ਥੋੜਾ ਚਿਰ ਕੰਮ ਲੈਣਾ।
ਹਾਂਜੀ, ਹਾਂ ਜੀ,
ਹੁਣ ਆ ਗਈ ਪਰਾਲੀ ਦਾ ਮੁੱਦਾ।
ਹਾਂ
ਪਰਾਲੀ ਕਹਿੰਦੇ ਬਹੁਤ ਰੌਲਾ ਪਾਉਂਦੇ ਨੇ, ਕਹਿੰਦੇ ਜੀ ਪਰਾਲੀ ਬਹੁਤ ਜ਼ਿਆਦਾ ਹੁੰਦੀ ਹੈ, ਕਿਸਾਨ ਅੱਗ ਲਾਉਂਦੇ ਨੇ। ਹੁਣ ਦੋ ਤਰ੍ਹਾਂ ਦੀਆਂ ਗੱਲਾਂ ਨੇ ਜੀ।
ਜੀ,
ਜਦੋਂ ਕਿਸਾਨਾਂ ਦੀ ਗੱਲ ਕਰਦੇ ਆ, ਧੂੰਏਂ ਦੀ ਗੱਲ ਆਉਂਦੀ ਹੈ ਤਾਂ ਰੌਲਾ ਪੈਂਦਾ, ਆਮ ਲੋਕਾਂ ਨੂੰ ਪਤਾ ਨਹੀਂ ਹੁੰਦਾ ਜਿਹੜੇ ਖੇਤੀ ਨਹੀਂ ਜੁੜੇ, ਕੁਝ ਸ਼ਰਾਰਤੀ ਲੋਕ ਗਲਤ ਪੁੱਠਾ ਸਿੱਧਾ ਬੋਲਦੇ ਨੇ।
ਹੂੰ ਹੂੰ, ਜੀ, ਹੂੰ,
ਕਿਸਾਨ ਇਹ ਸਵਾਲ ਕਰਦੇ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਜਿਹੜਾ ਧੂੰਆਂ ਚਾਹੇ ਸਾਫ਼ ਕਰਕੇ ਭੇਜਦੇ ਨੇ, ਉਹ ਕੀ ਆਕਸੀਜਨ ਛੱਡਦੀਆਂ ਨੇ?
ਜੀ, ਹੂੰ ਹੂੰ
ਜਿਹੜੇ ਫੈਕਟਰੀਆਂ ਵਾਲੇ ਨੇ ਉਹ ਕਿਸਾਨਾਂ ਦੇ ਪੱਲੇ ਮੜ ਦਿੰਦੇ ਨੇ।
ਹੂੰ
ਪਰ ਕਿਤੇ ਨਾ ਕਿਤੇ ਚਲਾਕ ਲੋਕ ਇਸ ਚੀਜ਼ ਦਾ ਫਾਇਦਾ ਲੈ ਜਾਂਦੇ ਨੇ ਕਿਸਾਨਾਂ ਦਾ ਤੇ ਗਾਹਕ ਦੇ ਵਿੱਚ, ਉਹਨਾਂ ਦੇ ਵਿੱਚ ਰੌਲਾ ਪਾਉਂਦੇ ਨੇ।
ਹੂੰ, ਅੱਛਾ, ਠੀਕ ਹੈ ਜੀ,
ਹੁਣ ਇੱਕ ਹੋਰ ਨਵੀਂ ਪਿਰਤ ਚੱਲ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਕਹਿੰਦੇ MP ਦੀ ਕਣਕ ਹੈ।
ਅੱਛਾ ਜੀ, ਹਾਂ,
MP ਦੀ ਕਣਕ ਕਹਿ ਕੇ ਇੱਥੇ ਬਹੁਤ ਜ਼ਿਆਦਾ ਇੱਥੋਂ ਦੇ ਪੰਜਾਬ ਦੇ ਕਿਸਾਨਾਂ ਨੂੰ ਚੂਨਾ ਲੱਗਦਾ।
ਉਹ ਕਿਸ ਤਰ੍ਹਾਂ ਜੀ?
ਮੈਂ ਖੁਦ ਵਿਦੇਸ਼ਾਂ ਦੇ ਵਿੱਚ ਘੁੰਮ ਫਿਰ ਕੇ ਆਇਆ, ਮੱਧ ਪ੍ਰਦੇਸ਼।
ਅੱਛਾ ਜੀ, ਅੱਛਾ ਜੀ,
ਉੱਥੋਂ ਦੇ ਕਿਸਾਨ ਜਿਹੜੇ ਨੇ ਜਿੰਨੀ ਖਾਦ ਪੰਜਾਬ ਵਾਲੇ ਪਾਉਂਦੇ ਨੇ ਹਰਿਆਣੇ ਦੇ, ਉਹ ਇਸ ਤੋਂ ਵੱਧ ਪਾਉਂਦੇ ਨੇ।
ਹਾਂ
ਉਹਨਾਂ ਕੋਲੇ ਪਾਣੀ ਦੀਆਂ ਸਹੂਲਤਾਂ ਬਹੁਤ ਬੁਰੇ ਹਾਲਾਤ ਨੇ।
ਜੀ
ਪਾਣੀ ਦੇ ਵੱਡੇ ਵੱਡੇ ਉਹਨਾਂ ਨੇ ਤਲਾਬ ਬਣਾਏ ਨੇ, ਉੱਥੋਂ ਤਲਾਬ ਮੀਂਹ ਦਾ ਪਾਣੀ ਇਕੱਠਾ ਹੁੰਦਾ, ਪੀਟਰ ਇੰਜਨ ਰੱਖੇ ਨੇ ਜਾਂ ਹੋਰ ਜੁਗਾੜ ਕਰਕੇ ਲੰਬਾ ਪੈਪ ਪਾ ਕੇ ਇੰਨਾ ਕੁ ਮੋਟਾ 2 ਇੰਚੀ ਜਾਂ 3 ਇੰਚੀ ਤਾਂ ਘੱਟ ਨੇ, 2 ਇੰਚੀ ਨੇ, 3 ਇੰਚ ਵੀ ਹੋਣਗੇ।
ਜੀ ਜੀ, ਹੂੰ, ਜੀ, ਹੂੰ, ਜੀ ਜੀ,
ਉਹਨਾਂ ਨੂੰ ਫਿਰ ਉਚਾਈ ਉੱਪਰ ਨੂੰ ਉੱਚੇ ਥਾਂ ਦੇ ਉੱਪਰ ਲੈ ਗਏ ਨੇ ਪੈਪ ਪਾ ਪਾ ਕੇ, ਉਧਰਲੇ ਪਾਸੋਂ ਜਾ ਕੇ ਫਿਰ ਜਿਵੇਂ ਚੂਲੀਆਂ ਨਾਲ ਪਾਣੀ ਪਾਣਾ ਕਹਿ ਦਿੰਦੇ ਨੇ, ਤਾਂ ਉਹ ਜਦੋਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਨੇ, ਜ਼ਾਹਿਰ ਹੈ ਜਿਹਦੇ ਕੋਲ ਪਾਣੀ ਦੀ ਸੋਮੇ ਘੱਟ ਨੇ, ਉਹ ਫਿਰ ਯੂਰੀਆ ਵੀ ਵੱਧ ਵਰਤੋਂ ਦੀ ਕੋਸ਼ਿਸ਼ ਕਰੂ ਨਾ ਵੀ ਫਟਾਫਟ ਮਜ਼ਬੂਤ ਕਰ ਲਾਂ, ਫਸਲ ਚੰਗੀ ਹੋ ਜੇ, ਠੀਕ ਹੈ।
ਓਕੇ, ਠੀਕ ਹੈ ਜੀ ਜੀ, ਹੂੰ ਹੂੰ ਹੂੰ, ਹਾਂ ਜੀ, ਬਿਲਕੁਲ,
ਤਾਂ ਇਹਦੇ ਨਾਲ ਪੰਜਾਬ ਨੂੰ ਖੋਰਾ ਲੱਗਦਾ। ਸੱਚਾਈ ਇਹ ਹੈ, ਔਰਗੈਨਿਕ ਸ਼ੁੱਧ ਬਿਨਾਂ ਰੇਹਾਂ ਸਪਰੇਹਾਂ ਤੋਂ ਕਰਨ ਵਾਲੇ ਕਿਸਾਨਾਂ ਦੀ ਗਿਣਤੀ ਘੱਟ ਹੈ।
ਹੂੰ,
ਜਿਹੜੇ ਕਰਦੇ ਨੇ ਉਹਨਾਂ ਨੂੰ ਲੋਕ ਸਪੋਰਟ ਕੋਈ ਨਹੀਂ ਕਰਦੇ।
ਜੀ ਜੀ, ਬਿਲਕੁਲ,
ਉਹਨਾਂ ਦਾ ਗੁਣ ਕੌਣ ਜਾਣਦੇ ਨੇ, ਉਹਨਾਂ ਦੀ ਕੀਮਤ ਕੌਣ ਜਾਣਦੇ ਨੇ? ਉਹਨਾਂ ਦੇ ਕਿਸਾਨਾਂ ਦੀ ਡਾਕਟਰ ਲੋਕ, ਵੈਦ ਡਾਕਟਰ ਲੋਕ ਇਹ ਉਹਨਾਂ ਤੋਂ ਸਭ ਤੋਂ ਪਹਿਲਾਂ ਖਰੀਦਦਾਰੀ ਕਰ ਲੈਂਦੇ ਨੇ।
ਹੂੰ,
ਚੈੱਕ ਕਰ ਸਕਦੇ ਹੋ, ਜਿਨ੍ਹਾਂ ਨੂੰ ਨੁਕਤਾ ਪਤਾ, ਜਿਹੜੇ ਬਿਮਾਰੀਆਂ ਦਾ ਇਲਾਜ ਕਰਦੇ ਨੇ ਖੁਦ, ਉਹਨਾਂ ਨੂੰ ਉਹਨਾਂ ਦੇ ਗੁਣਾਂ ਦਾ ਪਤਾ।
ਹਾਂ, ਜਿਹਨਾਂ ਨੂੰ ਨੁਕਤਾ ਪਤਾ ਹੈ, ਹੂੰ
ਤੇ ਜਨਤਾ ਜਿਹੜੀ ਹੈ, ਜੇ ਕਿਸਾਨ ਬਿਨਾਂ ਰੇਹਾਂ ਸਪਰੇਹਾਂ ਤੋਂ, ਜਿਵੇਂ ਕਣਕ ਦੀ ਗੱਲ ਕਰ ਲਈਏ, ਲੈ ਜਾਂਦਾ ਤਾਂ ਉਹਦੀ ਵੁੱਕਤ ਨਹੀਂ।
ਹੂੰ ਜੀ ਜੀ
ਖੈਰ, ਆਪਾਂ ਮੁੱਦੇ ਇਸ ਤੇ ਆਉਂਦੇ ਹਾਂ।
ਹੂੰ
ਹੁਣ ਪਰਾਲੀ ਦਾ ਮੁੱਦਾ ਹੈ, ਮੈਂ ਪਰਾਲੀ ਦੀ ਗੱਲ ਕਰ ਰਿਹਾ ਸੀ।
ਜੀ, ਕਿ ਜਦੋਂ ਸਰਫੇਸ ਸੀਡਰ ਵਰਤਦੇ ਆ, ਚਲਾਉਂਦੇ ਆ, ਪਰਾਲੀ ਖਪਤ ਹੋ ਜਾਂਦੀ ਹੈ ਉਹਦੇ ਵਿੱਚ।
ਜੀ, ਜਿਹੜੀ ਸਰਫੇਸ ਸੀਡਰ ਨਾਲ ਬੀਜੀ ਫਸਲ ਹੈ, ਉਹਨੂੰ ਪਰਾਲੀ ਦੀ ਵਧੇਰੇ ਲੋੜ ਹੁੰਦੀ ਹੈ।
ਜੀ, ਹਾਂ, ਅੱਛਾ,
ਜੀ, ਜਿੱਥੇ ਪਾਣੀ ਖੜਦਾ ਹਰ ਵੇਲੇ, ਜਿੱਥੇ ਜਿਵੇਂ ਲੰਬੀ ਏਰੀਆ ਮਲੋਟ ਹੈ, ਮੁਗਸਾਰਿਆਂ ਵਾਲਾ, ਇੱਧਰ ਹਰਿਆਣੇ 'ਚ ਬੜੇ ਏਰੀਆ ਨੇ ਜਿੱਥੇ ਚੀਕਣੀ ਪੈਲੀਆਂ ਨੇ, ਉੱਥੇ ਸਿਰਫ ਬੜਾ ਤਜਰਬਾ ਚਾਹੀਦਾ ਵੱਡਾ ਇਸ ਢੰਗ ਨਾਲ ਕਣਕ ਬੀਜਣ ਵਾਸਤੇ, ਕਿਉਂਕਿ ਪਾਣੀ ਜ਼ਿਆਦਾ ਲੱਗ ਜੇ ਬੀਜ ਗਲ ਜਾਂਦਾ।
ਹੂੰ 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 ਜੀ ਜੀ ਹੂੰ
ਸਿਰਫ ਉਹ ਇੱਕ ਟੈਕਨੀਕਲ ਪੁਆਇੰਟ ਹੈ ਜਿਹਦੇ ਕਾਰਨ ਕਿਸਾਨ ਇੱਧਰ ਆਉਂਦੇ ਨਹੀਂ।
ਜੀ।
ਪਰ ਜਦੋਂ ਅਸੀਂ ਆਮ ਬਹੁਤੇ ਖੇਤ ਜਿਹੜੇ ਨੇ ਸੋਹਣੇ ਨੇ, ਜਿਵੇਂ ਇਹ ਮੈਰਾ 'ਚ ਆਪਾਂ ਖੜੇ ਆ, ਤਾਂ ਇੱਥੇ ਜਿਹੜੀ ਪਰਾਲੀ ਦੀ ਜਦੋਂ ਐਡੀ ਲੇਅਰ ਹੋਊਗੀ ਤਾਂ ਉੱਥੇ ਬੀਜ ਬੜਾ ਖੂਬਸੂਰਤ ਹੁੰਦਾ, ਨਦੀਨ ਹੁੰਦਾ ਹੀ ਨਹੀਂ,
ਹੂੰ ਜੀ ਜੀ ਹੂੰ ਉਹ ਸਭ ਤੋਂ ਵੱਡੀ ਗੱਲ, ਨਦੀਨ ਉੱਗਦਾ ਹੀ ਨਹੀਂ।
ਨਦੀਨ ਨਹੀਂ ਉੱਗਦਾ, ਨਾ ਮਾਤਰ ਹੁੰਦਾ।
ਅੱਛਾ, ਹੂੰ
ਤੇ ਉਹ ਕਿਸਾਨ ਜਿਹੜੇ ਬੜਾ ਸੌਖਾ ਹੱਲ ਕਰ ਲੈਂਦੇ ਨੇ।
ਜੀ।
ਹੁਣ ਦੂਜੇ ਪਾਸੇ ਪੂਸਾ 44 ਵੈਰਾਈਟੀ ਹੈ, ਪੂਸਾ 44 ਦਾ ਅੱਜ ਰੌਲਾ ਪੈ ਰਿਹਾ, ਝੂਠੀਆਂ ਸੱਚੀਆਂ ਖਬਰਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ।
ਹੂੰ
ਆੜਤੀਆਂ ਦਾ ਨਾਮ ਲੈ ਕੇ ਇਹ ਪ੍ਰਚਾਰਿਆ ਜਾਂਦਾ ਹੈ ਕਿ ਆੜਤੀ ਕਹਿੰਦੇ ਨੇ ਕਿ ਅਸੀਂ ਭਾਈ ਪੂਸਾ 44 ਤੋਂ ਬਿਨਾਂ ਦੂਜੀ ਕੋਈ ਵੈਰਾਈਟੀ ਨਹੀਂ ਲੈਣੀ, ਚਾਹੇ ਉਹ ਜਿਹੜੀ ਮਰਜ਼ੀ, ਆਪਾਂ ਨਾਮ ਨਹੀਂ ਚਲੋ ਹੁਣ ਇੱਥੇ ਲੈ ਰਹੇ।
ਹੂੰ ਜੀ ਜੀ।
ਜਿਹੜੇ ਸਰਕਾਰੀ ਧਿਰ ਹੈ ਜਾਂ ਸਰਕਾਰ ਹੈ, ਉਹ ਕਹਿ ਰਹੀ ਹੈ ਘੱਟ ਸਮਾਂ ਲੈਣ ਵਾਲੀਆਂ ਫਲਾਣੇ ਫਲਾਣੀਆਂ ਵੈਰਾਈਟੀਆਂ ਬੀਜੋ।
ਹੂੰ
ਪੂਸਾ 44 ਝਾੜ ਵਧੀਆ ਦਿੰਦੀ ਹੈ, ਕਿਸਾਨ ਨੂੰ ਲੱਗਦਾ ਮੈਂ ਸੁਰੱਖਿਅਤ ਹਾਂ, ਦੂਜਿਆਂ ਨਾਲ ਉਹਨੂੰ ਝਾੜ ਖਤ।
ਹੂੰ
ਮੈਂ ਪਹਿਲਾਂ ਹੀ ਦੱਸਿਆ ਕਿ 2 ਕੁਇੰਟਲ ਵੀ ਝਾੜ ਘੱਟ ਜਾਂਦਾ, ਕਿਸਾਨ ਨੂੰ ਉਹੀ ਪੈਦਾ ਹੋਣਾ ਹੁੰਦਾ।
ਜੀ।
ਜੇ ਉਹ 2 ਘੱਟ ਗਿਆ ਤਾਂ ਕਿਸਾਨ ਦਾ ਕਰਜ਼ਾ ਹੋਰ ਵੱਧ ਜਾਣਾ।
ਹੂੰ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਤਾਂ ਜਿਹੜੀ ਇਹ ਸਰਫੇਸ ਸੀਡਰ ਹੈ, ਪਰਾਲੀ ਜਿੰਨੀ ਮਰਜ਼ੀ ਇਹਦੇ 'ਚ ਖੇਤ ਜੀ ਹੋਵੇ, ਬਾਸਮਤੀ 17-18 ਵੈਰਾਈਟੀ ਹੈ, ਉਹਦਾ ਝਾੜ ਬੜਾ ਸੋਹਣਾ ਹੈ, ਉਹਦੀ ਕੁਆਲਿਟੀ ਬੜੀ ਵਧੀਆ, 11-21 ਵਰਗੀ ਨੇੜੇ ਤੇੜੇ ਹੈ।
ਹੂੰ ਹੂੰ ਜੀ, ਸਹੀ ਗੱਲ। ਹੂੰ ਜੀ ਜੀ।
ਤਾਂ ਉਹ ਜੇਕਰ ਅਸੀਂ ਬਾਸਮਤੀ ਲਾਵਾਂਗੇ ਤਾਂ ਉਹਦੀ ਪਰਾਲੀ ਜ਼ਾਹਰ ਹੈ ਬਹੁਤ ਜ਼ਿਆਦਾ ਹੋਊ।
ਹੂੰ
ਤੇ ਜੇਕਰ ਅਸੀਂ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਪਾਣੀ ਬਚਣਾ, ਤੁਹਾਡੇ ਟਰੈਕਟਰ ਦੀ ਟੁੱਟ ਭੱਜ ਬਚਣੀ ਹੈ, ਤੁਹਾਡੀ ਸਾਰੀ ਜਿਹੜੀ ਮਿਹਨਤ ਹੈ ਆਪਣੀ, ਕਈ ਦਿਨ ਲੱਗਣੇ ਨੇ, ਉਹ ਸਾਰਾ ਬਚ ਜਾਣਾ।
ਹੂੰ ਹਾਂ, ਕਿਹੜੇ ਬਚਦੇ ਆ। ਹੂੰ ਬਿਲਕੁਲ।
ਠੀਕ ਹੈ, ਮਤਲਬ ਸਾਰੇ ਪਾਸੇ ਦੋਵੇਂ ਹੱਥੀਂ ਲੱਡੂ ਨੇ।
ਹੂੰ ਹੂੰ ਲੱਡੂ ਨੇ ਜੀ।
ਪਰ ਜਿਹੜੇ ਕਿਸਾਨ ਵੀਰਾਂ ਨੇ ਛੱਟਾ ਮਾਰ ਕੇ ਬੀਜੀ ਸੀ, ਉਹਨਾਂ ਦਾ ਝਾੜ ਇਸ ਵਾਰੀ ਘਟਣ ਦਾ ਸਿਰਫ ਛੋਟਾ ਜਿਹਾ ਕਾਰਨ ਹੈ ਕਿ ਜਿੱਥੇ ਵੱਧ ਘੱਟ ਹੋਵੇ।
ਹੂੰ
ਤੇ ਜਿਹੜੀ ਸਰਫੇਸ ਸੀਡਰ ਹੈ, ਉਹ ਤਾਂ ਕੱਛਾਂ 'ਚ ਹੱਸਦੇ ਫਿਰਦੇ ਨੇ।
ਜੀ
ਅਸੀਂ ਆਹ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਟਰਾਲੀ ਕਿਸਾਨ ਵੀਰ ਵਿਖਾ ਰਹੇ ਨੇ, ਇਹ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ ਸੀ, ਜਿਹੜੀ ਕਿ ਕਿਸਾਨ ਦੀ ਕਾਫੀ ਜ਼ਿਆਦਾ ਲੱਗ ਰਹੀ, 50 ਕੁਇੰਟਲ ਤੋਂ ਉੱਪਰ ਲੱਗ ਰਹੀ ਹੈ ਜੀ, ਕੋਈ ਵੀ ਬੰਦਾ ਵੇਖ ਸਕਦਾ।
ਜੀ
ਹਾਂ, ਅਸੀਂ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਅਖੀਰ 'ਚ ਕਿਸਾਨ ਦੀ ਵੀ ਗੱਲਬਾਤ ਸੁਣ ਲਈਏ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਕਿਸਾਨ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਕਣਕ ਦਾ ਜਿਹੜਾ ਝਾੜ ਹੈ ਉਹ ਕੁਝ ਕਿਸਾਨਾਂ ਦੇ ਚਿਹਰੇ ਤੇ ਸਵਾਲ ਵੀ ਖੜੇ ਕਰ ਰਿਹਾ ਤੇ ਬਹੁਤੇ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਵੀ ਆ। ਕਾਰਨ ਸਾਹਿਬ ਸਿੰਘ ਵਿਰਕ ਹੋਣਾ ਨੇ ਦੱਸ ਦਿੱਤੇ ਆ ਤੇ ਕਾਰਨ ਤੁਹਾਨੂੰ ਸਮਝ ਵੀ ਆ ਗਏ ਹੋਣਗੇ। ਕਹਿਣ ਦਾ ਮਤਲਬ ਇਹ ਆ ਕਿ ਜਿਹੜੀਆਂ ਚਰਚਾਵਾਂ ਨੇ, ਜਿਹੜੇ ਨੁਕਤੇ ਆ ਤਜਰਬੇ ਚੋਂ ਨਿਕਲਦੇ ਆ, ਹੋਰਨਾਂ ਦਾ ਵੀ ਮਾਰਗਦਰਸ਼ਨ ਜ਼ਰੂਰ ਕਰਦੇ ਆ, ਰਾਹ ਦੱਸਦੇ ਆ। ਇਸੇ ਤਰ੍ਹਾਂ ਖੇਤਾਂ ਵਿੱਚ ਇਹਨਾਂ ਕਿਸਾਨ ਵੀਰਾਂ ਦੇ ਨਾਲ ਜਿਹੜੇ ਖਾਸ ਤਜਰਬਾ ਰੱਖਦੇ ਆ, ਰੇਡੀਓ ਦੀ ਗੱਲਬਾਤ ਹੈ ਜਿਹੜੀ ਉਹ ਲਗਾਤਾਰ ਜਾਰੀ ਰਹੇਗੀ, ਚੱਲਦੀ ਰਹੇਗੀ। ਸਾਹਿਬ ਸਿੰਘ ਵਿਰਕ ਹੋਰਾਂ ਵੱਲੋਂ ਵੀ ਬੇਨਤੀ ਆ ਕਿ ਆਪਣੇ ਜਿਹੜੇ ਅਸਲ ਬੀਜ ਆ, ਦੇਸੀ ਬੀਜ ਆ ਨਾ, ਸੀਡ, ਉਹ ਸੰਭਾਲ ਕੇ ਰੱਖੋ। ਕਿਸੇ ਹੋਰ ਦੇ ਪਿੱਛੇ ਲਾਈ ਲੱਗ ਲਾ ਕੇ ਅਸੀਂ ਸਦਾ ਲਈ ਉਹਦੇ ਗਾਹਕ ਨਹੀਂ ਬਣ ਜਾਣਾ। ਇਸੇ ਕਰਕੇ ਇਹਨਾਂ ਚਰਚਾਵਾਂ ਨੂੰ, ਇਹਨਾਂ ਗੱਲਾਂ ਬਾਤਾਂ ਨੂੰ ਤੁਹਾਡਾ ਸਾਥ ਸਹਿਯੋਗ ਮਿਲਣਾ ਵੀ ਬਹੁਤ ਜ਼ਰੂਰੀ ਆ। ਅੱਗੇ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰੋ। ਹਾਂ, ਤੁਹਾਡਾ ਝਾੜ ਕਿੰਨਾ ਨਿਕਲਿਆ, ਵੈਰਾਈਟੀ ਕੀ ਸੀ, ਆਪਣਾ ਜਿਹੜਾ ਸਵਾਲ ਹੈ, ਆਪਣਾ ਜਿਹੜਾ ਜਵਾਬ ਹੈ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਜੀ। ਤੇ ਅਖੀਰ 'ਚ ਸਾਹਿਬ ਸਿੰਘ ਵਿਰਕ ਜੀ, ਇਸੇ ਤਰ੍ਹਾਂ ਤੁਹਾਡੀਆਂ ਹੋਰ ਸੇਵਾਵਾਂ ਵੀ ਲੈਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਜੀ, ਧੰਨਵਾਦ, ਧੰਨਵਾਦ।